ਸੋਲਾਂ ਸੌ ਨੜਿਨਵੇਂ ਦੀ ਵਿਸਾਖੀ, ਫਿਰ ਸਾਧ ਸੰਗਤ ਸਤਾਰਾਂ ਸੌ ਇੱਕੀ ਦੀ ਵਿਸਾਖੀ, ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦ ਹੋ ਗਏ। ਵਿਸਾਖੀ ਵਾਲੇ ਦਿਨ ਸਿੱਖ ਲੜ ਪਏ ਸ਼੍ਰੀ ਹਰਿਮੰਦਰ ਸਾਹਿਬ। ਇੱਕ ਸਿੱਖਾਂ ਦਾ ਧੜਾ ਹੈ, ਉਹ ਕਹਿੰਦਾ ਫਤਿਹ ਦਰਸ਼ਨ, ਇੱਕ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਫਤਿਹ ਦਰਸ਼ਨ ਕਹਿੰਦੇ ਆ ਉਹਨਾਂ ਨੂੰ ਬੰਦਈ ਖਾਲਸਾ ਕਹਿੰਦੇ ਸੀ, ਜਿਹੜੇ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਸੀ ਉਹਨਾਂ ਨੂੰ ਤੱਤ ਖਾਲਸਾ ਕਹਿੰਦੇ ਸੀ। ਉਹ ਕਹਿੰਦੇ ਅਸੀਂ ਉੱਚੇ ਹਾਂ, ਸਾਡੇ ਵਾਲਾ ਸਹੀ ਹੈ, ਉਹ ਕਹਿੰਦੇ ਸਾਡੇ ਵਾਲਾ ਸਹੀ ਹੈ। ਪਰ ਸਾਨੂੰ ਗੁਰੂ ਨੇ ਵਿਸਾਖੀ ਦਿੱਤੀ ਸੀ ਇਕੱਠੇ ਹੋਣਾ ਤੇ ਦੁਬਿਧਾ ਦੂਰ ਕਰਨੀ ਹੈ ਤੇ ਨਾਲ ਲਿਵ ਲਾਉਣੀ ਹੈ। ਹਰ ਨਾਮੈ ਕੇ ਹੋਵੋ ਜੋੜੀ ਗੁਰਮੁਖ ਬੈਸੋ ਸਫਾ ਵਿਛਾਈ। ਇਸ ਲਈ ਸੀ ਜੀ ਵਿਸਾਖੀ। ਝਗੜਾ ਵੱਧ ਗਿਆ। ਅੰਮ੍ਰਿਤਸਰ ਸਾਹਿਬ, ਹਰਮੰਦਰ ਸਾਹਿਬ, ਮਾਨਯੋਗ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਉਹਨਾਂ ਨੇ ਕਿਹਾ ਅਰਦਾਸ ਕਰੀਏ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ, ਝਗੜਾ ਨਿਬੇੜੀਏ। ਕਾਹਦੇ ਲਈ ਇਕੱਠੇ ਹੋਣਾ? ਝਗੜੇ ਨਿਬੇੜਨ ਲਈ, ਪਾਟਕ ਧੜੇ ਵੰਡੀਆਂ ਖਤਮ ਕਰਨ ਵਾਸਤੇ। ਵਿਸਾਖੀ ਇਸ ਵਾਸਤੇ ਸੀ। ਊਚ ਜਿੱਦਣ ਕਲਗੀਆਂ ਵਾਲੇ ਸਾਹਿਬ ਜੀ ਨੇ ਇਕੱਠੇ ਕੀਤਾ, ਊਚ ਨੀਚ ਸੁੱਚ ਭਿੱਟ ਜਾਤ ਪਾਤ ਸਭ ਕੁਝ ਮੁਕਾ ਦਿੱਤਾ। ਇੱਕ ਖੰਡਾ ਬਾਟਾ, ਇੱਕ ਰਹਿਤ, ਇੱਕ ਉਪਦੇਸ਼, ਇੱਕ ਨਿਤਨੇਮ, ਸਭ ਲਈ ਇੱਕੋ ਜਿਹਾ, ਵੱਖਰੇ ਵੱਖਰੇ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਦੋ ਚਿੱਠੀਆਂ ਸੋਲਾਂ ਸੌ ਇੱਕੀ, ਇੱਕ ਤੇ ਫਤਿਹ ਦਰਸ਼ਨ ਲਿਖਿਆ, ਇੱਕ ਤੇ ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਕਰਕੇ ਪਿਛਲੇ ਪਾਸੇ ਜਾ ਕੇ, ਜਿੱਥੇ ਹਰ ਕੀ ਪੌੜੀ ਹੁਣ ਪਿੱਛੇ ਤੁਸੀਂ ਨਮਸਕਾਰ ਕਰਕੇ ਪਿਛਲੇ ਪਾਸਿਓਂ ਦੀ ਪਰਿਕਰਮਾ ਕਰਦੇ ਹੋ, ਉੱਥੇ ਦੋਨੋਂ ਚਿੱਠੀਆਂ ਰੱਖ ਦਿੱਤੀਆਂ ਤੇ ਕਿਹਾ, ਹੇ ਗੁਰੂ ਰਾਮਦਾਸ, ਨਿਰਣਾ ਤੁਸੀਂ ਕਰੋ, ਕਿਹਦੇ ਤੇ ਤੁਸੀਂ ਮੋਹਰ ਲਾਉਂਦੇ ਹੋ, ਤੁਸੀਂ ਜਾਣੋ, ਉਹ ਪੰਥ ਨੂੰ ਪ੍ਰਵਾਨ ਹੋਏਗਾ, ਫੈਸਲਾ ਤੁਸੀਂ ਦਿਓ। ਦੋਨੋਂ ਚਿੱਠੀਆਂ ਸਰੋਵਰ ਦੀ ਸਤ੍ਹਾ 'ਚ ਡੁੱਬ ਗਈਆਂ। ਭਾਈ ਮਨੀ ਸਿੰਘ ਜੀ ਸਿਦਕ ਦੇ ਨਾਲ, ਗੁਰੂ ਘਰ ਦਾ ਗ੍ਰੰਥੀ ਕਿਸ ਤਰ੍ਹਾਂ ਦਾ ਜੀ ਵੇਖੋ, ਪੰਥ ਨੂੰ ਜੋੜਨ ਵਾਲਾ ਉਹ ਮਹਾਂਪੁਰਖ ਕਿਸ ਤਰ੍ਹਾਂ ਦਾ, ਕੌਮ ਨੂੰ ਜੋੜਨ ਵਾਲਾ, ਸਿੱਖੀ ਨੂੰ ਜੋੜਨ ਵਾਲਾ। ਦੋਨੋਂ ਪੱਤਰ ਥੱਲੇ ਪਾਣੀ ਦੀ ਸਤ੍ਹਾ 'ਚ ਡੁੱਬ ਗਏ ਤੇ ਕੁਝ ਪਲਾਂ ਬਾਅਦ ਅਰਦਾਸ 'ਚ ਮਗਨ ਨੇ, ਮਹਾਰਾਜ ਜੀ ਫੈਸਲਾ ਦਿਓ। ਕੁਝ ਛਿਨਾਂ ਬਾਅਦ ਇੱਕ ਚਿੱਠੀ ਤਰ ਕੇ ਫਿਰ ਉੱਪਰ ਆ ਗਈ, ਦੂਜੀ ਨਹੀਂ ਆਈ। ਚਿੱਠੀ ਖੋਲੀ ਤੇ ਗੁਰੂ ਸਾਹਿਬ ਜੀ ਨੇ ਮੋਹਰ ਲਾਈ ਸੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋਲਾਂ ਸੌ ਉਣੰਜਾ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ 'ਚ ਪੰਥ ਇਕੱਠਾ ਹੋਇਆ ਵਿਸਾਖੀ ਦੇ।
ਸਾਰਾ ਪੰਥ ਦਲ ਇਕੱਠੇ ਹੋਏ, ਮਿਸਲਾਂ ਬਣ ਰਹੀਆਂ ਸੀ ਉਸ ਵੇਲੇ, ਪ੍ਰਸ਼ਾਦਾ ਛਕਣ ਲੱਗੇ ਤੇ ਕਸੂਰ ਤੋਂ ਇੱਕ ਪੰਡਤ ਆਇਆ, ਕਹਿੰਦਾ ਜੀ ਮੈਂ ਡੋਲਾ ਲੈ ਕੇ ਜਾ ਰਿਹਾ ਸੀ, ਹਾਕਮਾਂ ਨੇ ਮੇਰੀ ਪੰਡਤਾਣੀ ਖੋਹ ਲਈ, ਮੇਰੀ ਘਰ ਵਾਲੀ ਡੋਲਾ ਲੁੱਟ ਲਿਆ। ਤੁਸੀਂ ਵੇਖੋ, ਹਾਕਮਾਂ ਦੇ ਸਤਾਏ ਹੋਏ ਲੋਕ ਅਕਾਲ ਤਖਤ ਸਾਹਿਬ ਤੇ ਨਿਆਂ ਲੈਣ ਆਉਂਦੇ ਸੀ, ਸਿੱਖ ਪੰਥ ਕੋਲ ਨਿਆਂ ਲੈਣ ਆਉਂਦੇ ਸੀ। ਸਿੱਖ ਪੰਥ ਦਾ ਮਰਤਬਾ ਦਿੱਲੀ ਦੇ ਤਖਤ ਤੋਂ ਕਿੰਨਾ ਉੱਚਾ ਸੀ ਕਿ ਦਿੱਲੀ ਦੇ ਤਖਤ ਦੇ ਸਤਾਏ ਹੋਏ ਲੋਕ ਅਕਾਲ ਦੇ ਤਖਤ ਕੋਲ ਆਉਂਦੇ ਸੀ ਫਰਿਆਦ ਲੈ ਕੇ, ਜੀ ਸਾਡੀ ਤੁਸੀਂ ਬੌੜੀ ਕਰੋ। ਸਿੰਘਾਂ ਨੇ ਅਰਦਾਸਾ ਸੋਧਿਆ। ਕਸੂਰ ਹੁਣ ਉਹ ਉਹ ਸੀ ਟਿਕਾਣਾ ਸੀ ਵੀ ਜਿੱਥੇ ਅਬਦਾਲੀ ਵੀ ਹਮਲਾ ਨਹੀਂ ਸੀ ਕਰਦਾ, ਇੰਨੇ ਮਜ਼ਬੂਤ ਕਿਲਾਬੰਦੀ ਸੀ ਕਸੂਰ ਦੀ। ਪਰ ਸਿੰਘਾਂ ਨੇ ਕਿਹਾ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ 'ਚ ਆਏ ਨੇ, ਪ੍ਰਸ਼ਾਦਾ ਬਾਅਦ ਵਿੱਚ ਛਕਾਂਗੇ, ਪਹਿਲਾਂ ਕਸੂਰ ਤੇ ਧਾਵਾ ਬੋਲਿਓ। ਵਿਸਾਖੀ ਦਾ ਦਿਨ ਸੀ ਸੋਲਾਂ ਸੌ ਉਣੰਜਾ। ਪੰਡਤਾਣੀ ਲਿਆ ਕੇ ਉਹਦੀ ਘਰਵਾਲੀ ਲਿਆ ਕੇ ਉਹਦੇ ਸਪੁਰਦ ਕੀਤੀ। ਫਿਰ ਸਮਾਂ ਆਉਂਦਾ ਸਤਾਰਾਂ ਸੌ ਤਰੇਹਠ ਦੇ ਵਿੱਚ ਸਾਰੇ ਦਲ ਭੰਗ ਕਰਕੇ ਇੱਕ ਦਲ ਬਣਾਇਆ ਵਿਸਾਖੀ ਤੇ, ਦਲ ਖਾਲਸਾ। ਵਿਸਾਖੀ ਵਾਲੇ ਦਿਨ ਇੱਕ ਨਹੀਂ ਬਹੁਤ ਸਾਰੀਆਂ ਘਟਨਾਵਾਂ ਜੁੜਦੀਆਂ ਜਾਂਦੀਆਂ ਵਿਸਾਖੀ ਦੇ ਨਾਲ। ਅਠਾਰਾਂ ਸੌ ਪੰਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਿਸਾਖੀ ਵਾਲੇ ਦਿਨ ਸ਼ੇਰੇ ਪੰਜਾਬ ਦਾ ਰੁਤਬਾ ਲੈ ਕੇ ਲਾਹੌਰ ਦੇ ਤਖਤ ਦੇ ਉੱਤੇ ਬੈਠੇ, ਸਿੱਖ ਰਾਜ ਦੇ ਬਾਦਸ਼ਾਹ ਅਖਵਾਏ ਅਠਾਰਾਂ ਸੌ ਪੰਜ ਦੇ ਵਿੱਚ। ਫਿਰ ਉੱਨੀ ਸੌ ਉੱਨੀ ਦੀ ਵਿਸਾਖੀ ਦਾ ਜ਼ਿਕਰ ਆਉਂਦਾ, ਜਿੱਥੇ ਬਹੁਤੇ ਸਿੱਖ ਸ਼ਹੀਦ ਹੋਏ ਜਲਿਆਂ ਵਾਲੇ ਬਾਗ ਵਿੱਚ। ਫਿਰ ਜ਼ਿਕਰ ਆਉਂਦਾ ਉੱਨੀ ਸੌ ਅਠਤਾਲੀ ਦੀ ਵਿਸਾਖੀ ਦਾ, ਸਾਡੇ ਬੱਚਿਆਂ ਨੂੰ ਸ਼ਾਇਦ ਪਤਾ ਨਾ ਹੋਵੇ। ਸੰਤਾਲੀ ਦੇ ਵਿੱਚ ਭਾਰਤ ਆਜ਼ਾਦ ਹੋਇਆ ਤੇ ਉੱਨੀ ਸੌ ਅਠਤਾਲੀ ਦੇ ਵਿੱਚ ਦੋ ਪਰਸੈਂਟ ਕੌਮ ਨੇ, ਜਿਹਨੇ ਨੱਬੇ ਪਰਸੈਂਟ ਦੇ ਕਰੀਬ ਜਿਹੜੀਆਂ ਕੁਰਬਾਨੀਆਂ ਸੀ ਭਾਰਤ ਦੀ ਆਜ਼ਾਦੀ ਵਾਸਤੇ ਦਿੱਤੀਆਂ। ਮੈਂ ਬੜੇ ਫਖਰ ਨਾਲ ਕਹਿੰਦਾ ਹੁੰਦਾ ਵੀ ਅਸੀਂ ਵੱਖ ਨਹੀਂ, ਸਾਡੇ ਕਰਕੇ ਭਾਰਤ ਹੈ, ਅਸੀਂ ਭਾਰਤ ਕਰਕੇ ਨਹੀਂ, ਸਾਡੇ ਕਰਕੇ ਭਾਰਤ ਹੈ। ਅਸੀਂ ਕੁਰਬਾਨੀਆਂ ਦਿੱਤੀਆਂ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ, ਸਾਨੂੰ ਫਖਰ ਹੈ। ਤੇ ਉੱਨੀ ਸੌ ਅਠਤਾਲੀ ਦੇ ਵਿੱਚ ਫਿਰ ਅਵਾਰਡ ਮਿਲਿਆ ਜੀ। ਵਿਸਾਖੀ ਵਾਲੇ ਦਿਨ, ਛੁੱਟੀ ਵਾਲੇ ਦਿਨ, ਰਾਤ ਦੇ ਸਾਢੇ ਬਾਰਾਂ ਵਜੇ ਇੱਕ ਡੀਸੀ ਲੈਵਲ ਦੇ ਆਦਮੀ ਨੂੰ, ਉਸ ਵੇਲੇ ਡੀਸੀ ਦੀ ਬਹੁਤ ਵੱਡੀ ਪਦਵੀ ਹੁੰਦੀ ਸੀ, ਬਿਲਕੁਲ ਗੈਰ ਸੰਵਿਧਾਨਕ ਤਰੀਕੇ ਦੇ ਨਾਲ ਅੱਧੀ ਰਾਤ ਸਾਢੇ ਬਾਰਾਂ ਵਜੇ ਸਰਦਾਰ ਕਪੂਰ ਸਿੰਘ ਜੀ ਸਿੱਖਾਂ ਦਾ ਦਿਮਾਗ ਮੰਨੇ ਜਾਂਦੇ ਸੀ ਜਿਹੜੇ, ਸਿਰਫ ਇਸ ਕਰਕੇ ਉਹਨਾਂ ਨੂੰ ਅੱਧੀ ਰਾਤ ਨੂੰ ਛੁੱਟੀ ਵਾਲੇ ਦਿਨ ਰਾਤ ਸਾਢੇ ਬਾਰਾਂ ਵਜੇ ਡਿਸਮਿਸ ਦਾ ਆਰਡਰ ਦਿੱਤਾ, ਕਿਉਂਕਿ ਉਹਨਾਂ ਨੇ ਇੱਕ ਚਿੱਠੀ ਨੂੰ ਲੀਕ ਕਰ ਦਿੱਤਾ ਸੀ, ਜਿਹੜੀ ਚਿੱਠੀ 'ਚ ਕਿਹਾ ਗਿਆ ਸੀ ਕਿ ਸਿੱਖ ਜਰਾਇਮ ਪੇਸ਼ਾ ਲੋਕ ਨੇ, ਇਹਨਾਂ ਤੇ ਨਿਗਾਹ ਰੱਖੀ ਜਾਏ। ਉਹ ਸਿੱਖ ਨਹੀਂ ਬਰਦਾਸ਼ਤ ਕਰ ਸਕਿਆ ਤੇ ਉਹਨੇ ਦੁਹਾਈ ਦੇ ਕੇ ਕਿਹਾ ਵੀ ਸਾਡੇ ਕਰਕੇ ਦੇਸ਼ ਆ, ਅਸੀਂ ਕੁਰਬਾਨੀਆਂ ਦਿੱਤੀਆਂ, ਅਸੀਂ ਆਪਣੇ ਪਨ ਦੇ ਨਾਲ ਪੂਰੇ ਲਬਰੇਜ ਆ, ਸਾਡੀ ਨੀਅਤ ਉੱਤੇ ਸ਼ੱਕ ਕਿਉਂ ਕੀਤਾ ਜਾ ਰਿਹਾ? ਔਰ ਫਿਰ ਕੇਸ ਚੱਲੇ, ਕਈ ਕੁਛ ਹੋਇਆ ਤੇ ਉਸ ਸਿੱਖ ਨੂੰ ਬੇਪਤ ਕਰਕੇ ਨੌਕਰੀ ਤੋਂ ਕੱਢ ਦਿੱਤਾ ਸੀ। ਫਿਰ ਉੱਨੀ ਸੌ ਅਠੱਤਰ ਦੀ ਵਿਸਾਖੀ ਆਈ। ਉਹ ਭਾਈ ਪਾਰੋ ਜੀ ਤੋਂ ਲੈ ਕੇ ਹਰ ਰੋਜ਼ ਵਿਸਾਖੀ ਦੇ ਨਾਲ ਇੱਕ ਨਵਾਂ ਅਧਿਆਏ ਸਿੱਖ ਪੰਥ 'ਚ ਜੁੜਦਾ ਗਿਆ ਜੀ। ਤੇ ਉੱਨੀ ਸੌ ਅਠੱਤਰ ਦੀ ਵਿਸਾਖੀ ਬਹੁਤ ਵੱਡਾ ਨੁਕਸਾਨ ਸਿੱਖ ਪੰਥ ਦਾ ਹੋਇਆ। ਮੈਂ ਆਪਣੀਆਂ ਅੱਖਾਂ ਦੇ ਨਾਲ ਸ਼ਹੀਦ ਭਾਈ ਫੌਜਾ ਸਿੰਘ ਜੀ ਹੋਰਾਂ ਨੂੰ ਪ੍ਰਚਾਰ ਕਰਦਿਆਂ ਵੇਖਿਆ, ਔਰ ਮੈਂ ਆਪਣੇ ਘਰ ਵਿੱਚ ਕਲਾ ਵਰਤਦੀ ਵੇਖੀ। ਆਪਣੇ ਘਰ ਵਿੱਚ ਮੇਰੇ ਚਾਚਾ ਜੀ ਨੌਕਰੀ ਕਰਦੇ ਸਨ, ਸ਼ਰਾਬ ਪੀਂਦੇ ਸਨ, ਤੇ ਉਸ ਗੁਰਮੁਖ ਰੂਹ ਦੀ ਸੰਗਤ ਨੇ ਉਹਨਾਂ ਦਾ ਜੀਵਨ ਬਦਲਿਆ, ਜਿਨ੍ਹਾਂ ਬਾਰੇ ਇਲਾਕਾ ਕਹਿੰਦਾ ਹੁੰਦਾ ਸੀ ਵੀ ਨਹੀਂ, ਇਹ ਨਹੀਂ ਇਸ ਪਾਸੇ ਨੂੰ ਆ ਸਕਦੇ। ਔਰ ਜਿਹਨੂੰ ਕਹਿੰਦੇ ਨੇ ਛਿਨ ਵਿੱਚ ਸੰਗਤ ਦਾ ਰੰਗ, ਜਿਵੇਂ ਭਾਈ ਪਾਰੋ ਜੀ ਦੇ ਜੀਵਨ ਦੀ ਕਲਾ ਵਰਤੀ, ਬਲਵਾਨ ਸੁਰਤਾਂ ਕਿੱਦਾਂ ਸਿੱਖੀ ਦਾ ਪ੍ਰਚਾਰ ਕਰਦੀਆਂ ਜੀ। ਔਰ ਫਿਰ ਸੱਚੇ ਸਾਹਿਬ ਨੇ ਕਿਰਪਾ ਕੀਤੀ, ਚਾਚਾ ਜੀ ਦੇ ਜੀਵਨ ਦੀ ਪਾਹ ਮੈਨੂੰ ਚੜ੍ਹੀ, ਉਹ ਮੈਨੂੰ ਲੈ ਕੇ ਗਏ, ਇਲਾਕਾ ਤਰਦਾ ਵੇਖਿਆ। ਔਰ ਮੈਂ ਆਪਣੀਆਂ ਨਜ਼ਰਾਂ ਦੇ ਨਾਲ, ਮੈਨੂੰ ਯਾਦ ਹੈ, ਝੋਟੇ ਰੇਹੜੀਆਂ ਨੂੰ ਜੋਏ ਹੋਏ ਤੇ ਕੀਰਤਨ ਰੇਹੜੀਆਂ ਦੇ ਉੱਤੇ ਬੈਠ ਕੇ ਕਰਦੇ, ਉਹ ਰਾਵੀਓਂ ਪਾਰ ਜਿੱਥੇ ਫਾਰਮ ਸੀ ਭਾਈ ਸਾਹਿਬ ਹੋਰਾਂ ਦਾ, ਉੱਥੋਂ ਆ ਰਹੇ ਆ ਸਾਡੇ ਪਿੰਡਾਂ ਵਿੱਚ ਦੀ। ਅਗਲੇ ਪਿੰਡ ਸਮਾਗਮ ਸੀ, ਮੈਨੂੰ ਉਹ ਝਲਕ ਅੱਜ ਵੀ ਨਜ਼ਰ ਆਉਂਦੀ ਹੈ। ਔਰ ਉਹ ਪਿੰਡ ਬਦਨਾਮ ਸੀ ਜਗਤ ਜੂਠ ਖਾਣ ਵਿੱਚ, ਉੱਥੇ ਸਮਾਗਮ ਕੀਤਾ। ਕਿੰਨੀ ਦ੍ਰਿੜਤਾ ਆਈ ਜੀ, ਕਿੰਨੇ ਕਿੱਦਾਂ ਅੰਮ੍ਰਿਤ ਛਕ ਰਹੇ ਸੀ ਲੋਕ, ਇੱਕ ਲਹਿਰ ਜਿਹੜੀ ਸੀ। ਔਰ ਅਸੀਂ ਹੈਰਾਨ ਹੁੰਦੇ ਹੁੰਦੇ ਸੀ। ਇੱਕ ਗੱਲ ਮੈਨੂੰ ਯਾਦ ਆ ਬਚਪਨ 'ਚ, ਸਾਨੂੰ ਵੀ ਵੇਖ ਕੇ ਚਾਅ ਚੜ੍ਹਿਆ, ਗੱਤਕਾ ਸਿਖਾਉਣਾ।
ਉਸ ਪਿੰਡ 'ਚ ਵੀ ਮੰਮੀਆਂ ਪਿੰਡ ਦਾ ਨਾਂ ਸੀ, ਰਾਵੀਓਂ ਪਾਰ, ਗੱਤਕਾ ਬੜਾ ਸਿਖਾਇਆ ਜਾਂਦਾ ਹੁੰਦਾ ਸੀ। ਤੇ ਕਈ ਵਾਰੀ ਅਸੀਂ ਸੋਚਣਾ ਵੀ ਗੱਤਕੇ ਦੇ ਨਾਲ ਕੀ ਹੋਏਗਾ, ਲੋਕ ਵੀ ਕਹਿੰਦੇ ਸੀ, ਪਰ ਜੋ ਕੁਝ ਹੋਇਆ ਉਹ ਗੱਤਕੇ ਨਾਲ ਹੀ ਹੋਇਆ। ਜਿਹੜੀ ਲਹਿਰ ਦਾ ਮੁੱਢ ਵੱਜਿਆ, ਜਿਹੜੇ ਗੁਰੂ ਡੰਮ ਨੂੰ ਠੱਲ ਪਾਉਣ ਦੀ ਗੱਲ ਗੁਰਮੁਖ ਪਿਆਰੇ ਕਰ ਰਹੇ ਸੀ, ਬਹੁਤ ਕੁਝ ਹੁੰਦਾ ਹੈ ਸਾਧ ਸੰਗਤ। ਪਰ ਮੈਂ ਇੱਕ ਬੇਨਤੀ ਕਰਾਂਗਾ, ਸਾਨੂੰ ਨਾ ਚੇਤਨ ਹੋਣਾ ਪਏਗਾ। ਅਜੇ ਵੀ ਅਸੀਂ ਚੇਤਨ ਨਹੀਂ ਹੋਏ। ਅਸੀਂ ਅਸੀਂ ਅਜੇ ਅਸੀਂ ਅਜੇ ਨਾ ਅਜੇ ਵੀ ਅਸੀਂ ਪੱਥਰਾਂ ਨਾਲ ਸਿਰ ਮਾਰ ਰਹੇ ਹਾਂ। ਭਾਈ ਸਾਹਿਬ ਦੱਸ ਰਹੇ ਸੀ, ਮੈਂ ਜਾ ਕੇ ਇਹ ਕਰਕੇ ਆਇਆ, ਉਹਨੂੰ ਉਹਨਾਂ ਨੂੰ ਮਿਲ ਕੇ ਆਇਆ, ਤੇ ਮੈਨੂੰ ਲੱਗਦਾ ਸੀ ਪੱਥਰਾਂ ਨਾਲ ਸਿਰ ਮਾਰ ਰਹੇ ਹਾਂ। ਦੇਹਧਾਰੀ ਗੁਰੂ ਡੰਮ ਕਿਉਂ ਪ੍ਰਫੁੱਲਤ ਹੋਇਆ? ਬਹੁਤ ਸਾਰੇ ਕਾਰਨ ਨੇ। ਪੰਜਾਬ ਦੀ ਧਰਤੀ ਉੱਤੇ ਕਿਉਂ ਜਿਉਂਦਿਆਂ ਦੀ ਛੱਡੋ ਤੇ ਅਜੇ ਤੇ ਮੁਰਦੇ ਵੀ ਫਰਿੱਜਾਂ 'ਚ ਰੱਖੇ ਹੋਏ ਆ, ਜਿਨ੍ਹਾਂ ਨੂੰ ਮੱਥੇ ਟੇਕੇ ਜਾ ਰਹੇ ਆ, ਮੁਰਦੇ ਫਰਿੱਜਾਂ 'ਚ ਰੱਖੇ ਹੋਏ ਆ। ਤੇ ਸਾਡੀ ਸਾਡੀ ਜਿਹੜੀ ਕਿਰਤ ਕਮਾਈ ਹੈ ਉਹਦੇ 'ਚੋਂ ਜ਼ੈਡ ਪਲੱਸ ਜਿਹੜੀ ਸੁਰੱਖਿਆਵਾਂ ਨੇ ਉਹ ਦਿੱਤੀਆਂ ਹੋਈਆਂ ਉਹਨਾਂ ਮੁਰਦਿਆਂ ਨੂੰ, ਲਾਸ਼ਾਂ ਰੱਖੀਆਂ ਹੋਈਆਂ ਜਿਹੜੀਆਂ ਫਰਿੱਜਾਂ 'ਚ, ਕਿੰਨੇ ਕਿੰਨੇ ਬੰਦੇ ਰਾਖੀ ਕਰ ਰਹੇ ਨੇ ਉਹਨਾਂ ਦੀ। ਉਹਨੂੰ ਠੱਲ ਨਹੀਂ ਪੈ ਰਹੀ, ਪਰ ਕੁਰਬਾਨੀ ਦੇਖ ਕੇ ਵੇਖੋ, ਕੌਮ ਕੁਰਬਾਨੀ ਤੋਂ ਬਿਨਾਂ ਨਹੀਂ ਜਾਗਦੀ ਹੁੰਦੀ। ਜਿਹੜਾ ਹੁਲਾਰਾ ਆਉਣਾ ਹੁੰਦਾ ਨਾ ਕੌਮ 'ਚ, ਜਾਗਰਤੀ ਆਉਣੀ ਹੁੰਦੀ ਹੈ। ਔਰ ਉਸ ਵੇਲੇ ਇੱਕ ਹੜ੍ਹ ਆਇਆ ਹੋਇਆ ਸੀ ਨਰਕਧਾਰੀਆਂ ਦਾ। ਵਿਸਾਖੀ ਸਾਨੂੰ ਅੱਜ ਸੁਨੇਹਾ ਦੇ ਰਹੀ ਹੈ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮਾਵਾਂ ਭੈਣਾਂ ਨੂੰ ਬੇਨਤੀ ਕਰਦਾ, ਅੱਜ ਪ੍ਰਣ ਕਰੀਏ ਉਹਨਾਂ ਸ਼ਹੀਦਾਂ ਦੇ ਡੁੱਲੇ ਹੋਏ ਲਹੂ ਦਾ ਵਾਸਤਾ ਪਾ ਕੇ ਕਹਿੰਦਾ ਕਿ ਗੁਰੂ ਦੀ ਹਜ਼ੂਰੀ 'ਚ ਇੱਕ ਪ੍ਰਣ ਪ੍ਰਤੀਗਿਆ ਕਰਕੇ ਉੱਠਣਾ ਕਿ ਦੁਨੀਆ ਦਾ ਕੋਈ ਮਨੁੱਖ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੁਹਾਡੇ ਤੋਂ ਛੁੱਟ ਕਿਸੇ ਹੋਰ ਦੇ ਅੱਗੇ ਸਿਰ ਨਹੀਂ ਝੁਕਾਵਾਂਗੇ। ਜੇ ਪ੍ਰਤੀਗਿਆ ਕਰਦੇ ਤੇ ਇੱਕ ਜੈਕਾਰੇ ਨਾਲ ਹਾਮੀ ਭਰਿਓ। ਉਹਨਾਂ ਦਾ ਡੁੱਲਿਆ ਹੋਇਆ ਪਵਿੱਤਰ ਲਹੂ ਸਾਨੂੰ ਵੰਗਾਰ ਰਿਹਾ, ਅਸੀਂ ਦਿੰਦੇ ਆ ਉਹਨਾਂ ਨੂੰ ਬੜਾਵੇ। ਜੋ ਜਿਹੜਾ ਮਹਾਰਾਜ ਨੇ ਕਹਿੰਦਾ ਕੁਲਾਂ ਦਿੰਦੇ ਬਾਵਲੇ, ਲੈਂਦੇ ਵੱਡੇ ਨਲੱਜ, ਬਸ਼ਰਮ ਤੇ ਬੇਹਯਾ ਲੋਕ ਜਿਹੜੇ ਐਦਾਂ ਲੱਤਾਂ ਪਸਾਰ ਕੇ ਬਹਿੰਦੇ ਆ ਤੇ ਤੁਸੀਂ ਮੱਥੇ ਟੇਕੋ। ਜੀਭ ਉਹਨਾਂ ਦੀ ਸੜ ਜੇ ਜੇ ਉਹ ਕਹਿਣ ਵੀ ਨਾ ਭਾਈ ਲੈਂਦੇ ਵੱਡੇ ਨਲੱਜ। ਤੇ ਉਹ ਕੁੱਲੇ ਦੇਣ ਵਾਲੇ, ਅਹੁਦੇ ਦੇਣ ਵਾਲੇ, ਰੁਤਬੇ ਦੇਣ ਵਾਲੇ ਕੌਣ? ਬਾਵਲੇ, ਕਮਲੇ। ਹਕੀਕਤ ਕੀ ਹੈ? ਚੂਹਾ ਖੱਡ ਨਾ ਮਾਵਈ, ਟਿੱਕਲ ਬੰਨੈ ਛੱਜ। ਜਿਵੇਂ ਖੂਹੇ ਕੋਲੋਂ ਚੂਹੇ ਕੋਲੋਂ ਖੁੱਡ 'ਚ ਨਹੀਂ ਵੜਿਆ ਜਾਂਦਾ, ਪਿੱਛੇ ਛੱਜ ਬੰਨੀ ਫਿਰਦਾ, ਮੈਂ ਸਾਰਿਆਂ ਨੂੰ ਤਾਰ ਦਿਆਂਗਾ। ਨਹੀਂ ਗੁਰਸਿੱਖ ਪਿਆਰਿਓ, ਸਤਿਗੁਰ ਆਗੈ ਸੀਸ ਭੇਟ ਦੇ, ਜੇ ਸਤਿਗੁਰ ਸਾਚੇ ਭਾਵੈ। ਤੇ ਉਹਨਾਂ ਨੇ ਸਿਰਫ ਆਇਦ ਨਹੀਂ ਕੀਤਾ, ਉਹਨਾਂ ਨੇ ਕਮਾਇਆ। ਤੇਰਾਂ ਸਿੰਘ ਸ਼ਹੀਦ ਹੋਏ।
ਨਰਕਧਾਰੀ ਲਹਿਰ ਜਿਹੜੀ ਸੀ ਉਹ ਬੰਦ ਕਰਕੇ ਰੱਖ ਦਿੱਤੀ। ਕਿੱਡੀ ਤਾਕਤ ਸੀ ਜਿਨ੍ਹਾਂ ਦੇ ਪਿੱਛੇ ਭਾਈ ਸਾਹਿਬ ਜੀ ਕਹਿੰਦੇ ਵੀ ਅਸੀਂ ਕਹਿ ਰਹੇ ਹਾਂ, ਉਹ ਸਭ ਤਾਕਤਾਂ ਨਾਲ ਉਹਨਾਂ ਦੇ ਪਤਾ ਨਹੀਂ ਕਿਉਂ ਅਜੇ ਵੀ ਅਸੀਂ ਭੁਲੇਖਿਆਂ 'ਚ ਪਏ ਹੁੰਦੇ ਹਾਂ। ਵਾਹਿਗੁਰੂ ਕਰੇ ਸਾਨੂੰ ਸਮਝ ਆ ਜੇ। ਉਹ ਪਵਿੱਤਰ ਲਹੂ ਅੱਜ ਵੀ ਵੰਗਾਰ ਪਾ ਰਿਹਾ ਸਾਨੂੰ। ਆਪਣੇ ਘਰਾਂ ਤੋਂ ਸ਼ੁਰੂ ਕਰੀਏ, ਆਪਣੇ ਪਰਿਵਾਰਾਂ ਤੋਂ ਸ਼ੁਰੂ ਕਰੀਏ, ਆਪਣੇ ਨਿੱਜ ਤੋਂ ਸ਼ੁਰੂ ਕਰੀਏ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹਿ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਹਰ ਜੀਉ ਤੇਰੀ ਦਾਤੀ ਰਾਜਾਂ, ਮਾਨੁਖ ਬੱਪੜਾ ਬੱਪੜਾ ਜਿਹਦੇ ਹੱਥ 'ਚ ਕੱਖ ਨਹੀਂ, ਲਾਚਾਰ। ਕਿਆ ਸਲਾਹੀਐ, ਕਿਆ ਤਿਸ ਕਾ ਮੁਹਤਾਜਾ, ਮੈਂ ਕਿਉਂ ਮੁਹਤਾਜੀ ਕਰਾਂ ਕਿਸੇ ਦੀ। ਉਹ ਸ਼ਹੀਦ ਸਿੰਘ ਸਾਡਾ ਇਤਿਹਾਸ, ਸਾਡੇ ਅੰਗ ਸੰਗ ਸਾਡੇ ਸ਼ਹੀਦ ਸਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਸਾਨੂੰ ਪੁੱਛ ਰਹੇ ਆ ਵੀ ਅਸੀਂ ਤੇ ਜੜ੍ਹਾਂ ਪੁੱਟਣ ਵਾਸਤੇ ਆਪਣੀਆਂ ਜ਼ਿੰਦਗੀਆਂ ਲਾ ਦਿੱਤੀਆਂ, ਤੇ ਤੁਸੀਂ ਫੇਰ ਤੇ ਨਹੀਂ ਕਿਤੇ ਪਖੰਡੀਆਂ ਨੂੰ ਮੱਥੇ ਟੇਕ ਟੇਕ ਕੇ ਬੜਾਵਾ ਦੇ ਰਹੇ। ਸਾਨੂੰ ਪੁੱਛ ਰਹੇ ਆ ਸਾਡੇ ਸ਼ਹੀਦ। ਹਰ ਰੋਜ਼ ਇਸ ਵਿਸਾਖੀ ਨਾਲ ਇੱਕ ਅਧਿਆਇ ਜੁੜਦਾ ਗਿਆ। ਸਮੇਂ ਦੀ ਸੀਮਾ 'ਚ ਮੈਂ ਸਿਰਫ ਅੱਜ ਇੰਨੀ ਕੁ ਗੱਲ, ਕੱਲ੍ਹ ਨੂੰ ਫੇਰ ਕਿਵੇਂ ਕਲਗੀਧਰ ਪਿਤਾ ਜੀ ਨੇ ਸਾਡੀ ਸਿਰਜਣਾ ਕੀਤੀ, ਖੰਡੇ ਦੀ ਧਾਰ ਚੋਂ ਕਿਵੇਂ ਜਨਮ ਹੋਇਆ ਪੰਥ ਦਾ, ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਬਸ ਇੱਕੋ ਗੱਲ ਗੁਰੂ ਕੋਲੋਂ ਮੰਗੀਏ, ਹੇ ਸਤਿਗੁਰੂ, ਉਹ ਸ਼ਹੀਦ ਸਾਨੂੰ ਪੁੱਛਦੇ ਆ ਤੇ ਅਸੀਂ ਕਿਤੇ ਕਿਸੇ ਲੋਭ ਵਸ, ਕਿਸੇ ਭਰਮ ਵਸ, ਕਿਸੇ ਡਰ ਵਸ, ਕਿਉਂਕਿ ਇਹ ਤੇ ਮੇਰੀਆਂ ਭੈਣਾਂ ਸ਼ੁਕਰ ਹੈ ਬੈਠੀਆਂ ਗੁਰੂ ਘਰਾਂ ਦੇ ਅੰਦਰ। ਜਦੋਂ ਜਦੋਂ ਮੈਂ ਮਹਾਰਾਜ ਕਲਗੀਧਰ ਪਿਤਾ ਨੇ ਕਿਹਾ ਸੀ ਨਾ ਵੀ ਸਾਹਿਬ ਕੌਰ, ਜਿੱਦਣ ਉਂਗਲੀ ਲਾ ਕੇ ਤੇਰੇ ਸਿੱਖ ਇਹ ਬੱਚਿਆਂ ਨੂੰ ਲੈ ਕੇ ਆਇਆ ਕਰਨਗੇ ਨਾ, ਮੇਰੇ ਪਿਆਰੇ ਸਿੱਖ, ਮੈਂ ਇਹਨਾਂ ਦੇ ਚਿਹਰਿਆਂ 'ਚੋਂ ਜੋਰਾਵਰ ਸਿੰਘ ਤੇ ਫਤਿਹ ਸਿੰਘ ਵੇਖੇ।